ਅੱਜ ਭਲਵਾਨ ਜੀ ਪੱਟੇ ਪੁੱਟੇ ਆ ਵੀ ਕੱਟੀ ਜਾਂਦੇ।
ਅੱਜ ਕੋਚ ਸਾਹਿਬ ਛੁੱਟੀ ਤੇ ਅੱਜ।
ਅੱਛਾ।
ਇੱਕ ਤੇ ਕੋਚ ਦਾ ਨਹੀਂ ਪਤਾ ਲੱਗਦਾ ਛੁੱਟੀਆਂ।
ਕੱਲ ਵੀ ਵਾਰਨਿੰਗ ਦਿੱਤੀ ਸੀ।
ਉਹ ਨਹੀਂ, ਉਹਦਾ ਔਖਾ, ਕਿਉਂਕਿ ਆਪਣਾ ਗੱਡੀ ਦਾ ਕੰਮ ਹੁੰਦਾ, ਗੱਡੀ ਤੇ ਆਪਦੀ ਟਿਪ ਟੌਪ ਕਰਕੇ ਰੱਖਿਆ ਨਾ।
ਹਾਂਜੀ।
ਪਤਾ ਨਹੀਂ ਕੀ ਕਰਦਾ ਹੀ, ਸਮਝ ਨਹੀਂ ਆਉਂਦੀ ਉਹਦੀ। ਵਾਹਵਾ ਦਿਨ ਹੋ ਗਏ, 10 ਦਿਨ ਹੋ ਗਏ ਗੱਡੀ ਬਾਨੀ ਲਾਈ ਐ।
ਅੱਛਾ।
ਅੱਜ ਕਹਿੰਦਾ ਇਹ ਮਿਸਤਰੀ ਨੇ ਛੁੱਟੀਆਂ ਕਰ ਦੇਣੀਆਂ, ਮੈਂ ਗੱਡੀ ਦਾ ਸਮਾਨ ਸਮੂਨ ਲਿਆ ਕੇ ਦੇ ਦਾਂ ਉਹਨੂੰ ਇਹ।
ਹਾਂਜੀ। ਅੱਛਾ।
ਅਸੀਂ ਕਿਹਾ ਕੋਈ ਨਹੀਂ, ਕਰ ਲਾ ਛੁੱਟੀ। ਓਏ ਉਦਾਂ ਨਾ ਇੱਕ ਗੱਲ ਹੈਗੀ ਆ, ਬੰਦੇ ਨੇ ਵੈਸੇ ਨਿਰਬਲ ਜਿਹਾ ਹੁੰਦਾ, ਆਲਸੀ ਜਿਹਾ ਹੋ ਜਾਂਦਾ ਵਾ। ਬਾਕੀ ਪਹਿਲੋਂ ਤੇ ਆਪ ਹੀ ਕਰਦੇ ਰਹੇ ਸਾਰਾ ਕੁਝ।
ਹਾਂਜੀ।
ਮਹਾਰਾਜ ਮਦਦ ਜੀ ਕੀ ਵਧੀਆ ਵਧੀਆ।
ਕਾਇਮ ਜੋ। ਉਹ ਨਹੀਂ, ਇੱਧਰੋਂ ਹੋ ਗਏ, ਚਲ ਗਏ ਅਸੀਂ ਮੁੜ ਕੇ।
ਨਹੀਂ ਬੜਾ ਚਾਹੀਦਾ ਨਹੀਂ ਤੇ। ਸਤਿ ਸ਼੍ਰੀ ਅਕਾਲ ਜੀ ਭਲਵਾਨ ਜੀ, ਸਤਿ ਸ਼੍ਰੀ ਅਕਾਲ।
ਜੱਗ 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 ਜੱਗ, ਕਿੱਦਾਂ ਪਾਤਸ਼ਾਹ ਹੋ?
ਕੀ ਹਾਲ ਨੇ? ਠੀਕ ਜੇ? ਠੀਕ ਹੈ, ਕਿਰਪਾ ਏ ਮੇਰਾ ਮਾਲਕ ਦੀ।
ਜੱਗੂ ਜੱਗੂ ਹੋਈ ਪਈ ਆ।
ਨਹੀਂ ਨਹੀਂ ਪਾਸ਼ਾ ਕਿੱਥੇ?
ਜੱਗੂ ਜੱਗੂ ਹੋਈ ਪਈ ਆ।
ਵਾਹਿਗੁਰੂ ਵਾਹਿਗੁਰੂ। ਕਿੱਥੇ ਰੱਖਾਂ? ਇੱਥੇ ਆਦਾ।
ਅੱਜ ਕੁੜੀ ਹਵਾ ਮੈਚ ਵੀ ਬੰਦਿਆਂ ਨਾਲ ਆ ਗਿਆ ਜਿਨ੍ਹਾਂ ਨਾਲ ਜੱਗੂ ਦੀ ਲੱਗਦੀ ਐ। ਜੱਗੂ ਦੀ ਲੱਗਦੀ ਬੜੀ ਆ ਉਹਦੇ ਨਾਲ।
ਵਾਹਿਗੁਰੂ, ਹੁਣ ਤੇਰੇ ਹੱਥ ਆ। ਕੋਈ ਨਹੀਂ ਭਾਜੀ,
ਲੱਗ ਜੂ ਪਤਾ ਜਰ।
ਮੈਂ ਨਾ ਵੇਖੀ ਜਾਓ ਕੀ ਬਣਦਾ ਅੱਜ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਹਨਾ ਭਾਜੀ?
ਹਾਂ।
ਠੀਕ ਆ।
ਭਰਾਵਾ, ਅਸੀਂ ਹਾਸੇ ਮਜ਼ਾਕ ਨਾ ਕਰਨ ਦੇ, ਸਾਡੀ ਲੱਗਦੀ ਨਹੀਂ ਕਿਸੇ ਨਾਲ, ਉਦਾਂ ਹੀ ਮਜ਼ਾਕ ਹੀ ਕਰਨ ਦੇ ਜੱਗੂ ਨੂੰ ਅਸੀਂ। ਜੱਗੂ ਨਾਲ ਸਾਡੀ ਵੈਸੇ ਪ੍ਰਾਈਵੇਟ ਗੱਲ ਹੈ ਕੋਈ, ਐਵੇਂ ਕਿਤੇ ਮੁੱਦਾ ਨਾ ਬਣਾ ਲਿਓ ਕਿ ਟੀਮ ਨਾਲ ਮੈਚ ਆ ਤੇ ਕਿਤੇ ਲੱਗਦੀ ਸਾਡੀ, ਸਾਡੀ ਨਹੀਂ ਲੱਗਦੀ ਕਿਸੇ ਨਾਲ। ਕਿਉਂ ਮੁੜ ਕੇ ਮੁੱਦਾ ਬਣਾ ਲੈਣਾ ਨਾ।
ਹਾਂਜੀ। ਹਾਂਜੀ।
ਆਪਾਂ ਉਹ ਚੀਜ਼ ਕਹਿੰਦੇ ਉਦਾਂ ਹੀ ਆ।
ਉਹਨੇ ਕੀ ਕੱਟ ਕੇ ਪਾ ਦਿੰਦੇ ਹੁੰਦੇ।
ਵੈਸੇ ਹਾਸਾ ਮਜ਼ਾਕ ਹੀ ਕਰਨ ਦੇ ਉਹਦੇ ਜੱਗੂ ਦੇ ਨਾਲ ਸਾਡਾ ਹਾਸਾ ਮਜ਼ਾਕ ਆ। ਮੈਚ ਖੇਡਣੇ ਉਹਨਾਂ ਆਪਦੇ ਖੇਡਣੇ, ਅਸੀਂ ਆਪਦੇ ਖੇਡਣੇ ਆ। ਇੱਥੇ ਐਂਟਰਟੇਨਮੈਂਟ ਦਾ ਸਾਧਨ ਆ ਭਲਵਾਨ। ਦੁਨੀਆ ਨੂੰ ਖੁਸ਼ ਕਰਨ ਲਈ ਜੰਮੇ ਆ, ਦੁਨੀਆ ਖੁਸ਼ ਕਰਨੀ ਆ ਨਾ।
ਹਾਂਜੀ।
ਨਜ਼ਾਰਾ ਲੈ ਕੇ ਚੱਲ ਜਾਂਦੇ ਲੋਕੀ ਘਰ ਨੂੰ, ਅਸੀਂ ਆਪਦੇ ਘਰ ਨੂੰ ਚੱਲ ਜਾਂਦੇ ਆ। ਮਹਾਰਾਜ ਸੱਟ ਪਿੱਟ ਤੋਂ ਬਚਾਈ ਰੱਖੇ ਸੱਚੇ ਪਾਤਸ਼ਾਹ। ਬਾਕੀ ਚੱਲੀ ਜਾਣਾ ਸਾਰਾ ਕੁਛ। ਭਰਾਵਾ, ਉਦਾਂ ਤੇ ਕੁੜੀ ਪੱਬੇ ਨਾਲ ਆਈਦਾ ਨਾ।
ਹਾਂਜੀ।
ਤੇ ਪੱਬਾ ਭਲਾ ਕੀ ਕਹਿੰਦਾ ਆਉਂਦਿਆਂ?
ਹਾਂਜੀ।
ਪੱਬਾ ਫੀਲਿੰਗ ਚੁੱਕਦਾ ਵੀ ਮੇਰੇ ਗਾੜੀ ਜਿਪਸੀ ਹੋਵੇ, ਪਾਇਲਟ ਜਿਪਸੀ ਨਹੀਂ ਹੁੰਦੀ ਉਹ ਮੰਤਰੀਆਂ ਗਾੜੀ, ਨਾ ਨਾ ਅੱਗੇ ਹੋਵੇ,
ਅੱਗੇ ਪਿੱਛੇ। ਅੱਛਾ।
ਅੱਗੇ ਮੇਰੇ ਗਾੜੀ ਪਾਇਲਟ ਜਿਪਸੀ ਹੋਵੇ ਤੇ ਉਹ ਹਾਰਨ ਦਿੰਦੇ ਜਾਣ, ਪਾਸੇ ਹੋ ਜਾਓ, ਪਾਸੇ ਹੋ ਜਾਓ, ਪੱਬਾ ਆਉਂਦਿਆ, ਪੱਬਾ ਆਉਂਦਿਆ। ਐਵੇਂ ਗਾਲਾਂ ਕੱਢੀ ਜਾਂਦਾ ਲੋਕਾਂ ਨੂੰ, ਆ ਵੇ ਟਰੱਕ ਆ ਗਿਆ ਈ ਗਾੜੀ ਲੈ ਆ ਗਿਆ ਈ ਹੁਣ। ਮੈਂ ਕਿਹਾ ਭਰਾਵਾ, ਪਹਿਲੋਂ ਵੀ ਇਦਾਂ ਹੀ, ਹੁਣ ਤੂੰ ਗੱਡੀ ਲੈ ਲਈ ਤੇ ਤੂੰ ਇਦਾਂ ਕਰਦਾ ਹੁਣ।
ਇਹ ਤੇ ਲੜਦਾ ਆਉਂਦਾ ਹੀ ਲੋਕਾਂ ਨਾਲ। ਜੱਗੂ ਓਏ, ਇਹ ਭਲਾ ਕੀ ਚੱਕਰ ਆ?
ਹਾਂਜੀ।
ਹੁਣ ਪ੍ਰਭ ਸੰਧੂ ਨੂੰ ਭਲਾ ਕੀ ਆ?
ਹਾਂਜੀ।
ਇਹਨੂੰ ਚਾਹੀਦੀ ਪਾਇਲਟ ਜਿਪਸੀ ਨਹੀਂ ਹੁੰਦੀ, ਉਹ ਪੁਲਿਸ ਵਾਲਿਆਂ ਵਾਲੀ ਗਾੜੀ, ਮੰਤਰੀਆਂ ਦੀ ਗਾੜੀ ਚੱਲਦੀ ਜਿਹੜੀ।
ਹਾਂਜੀ।
ਉਹ ਚਾਹੀਦੀ ਇਹਦੀ ਗੱਡੀ ਤੇ ਗਾੜੀ ਗਾੜੀ ਚੱਲਣੀ। ਇਹ ਤੇ ਲੋਕਾਂ ਨੂੰ ਗਾਲਾਂ ਕੱਢਦਾ ਹੁੰਦਾ ਤੇ।
ਤੇਰਾ ਭਲਾ ਐ ਪਾ।
ਆਹ ਟਰੱਕ ਵਾਲੇ ਕਹਿੰਦਾ ਟੈਂਪੂ, ਟੈਂਪੂ ਕਹਿੰਦਾ ਸਾਰੇ ਬੰਦ ਕਰਾ ਦੇਣੇ ਮੈਂ। ਹਾਂ, ਟੈਂਪੂਆਂ ਦੇ ਗੁੱਸਾ ਬੜਾ ਚੜਦਾ ਕਹਿੰਦਾ ਇਹ। ਕਹਿੰਦਾ ਟੈਂਪੂ ਨਹੀਂ ਮੈਂ ਚੱਲਣ ਦੇਣੇ। ਆਹੋ, ਮੈਂ ਕਿਹਾ ਗੁਰੂਆ ਇਹਨਾਂ ਨੇ ਰੋਟੀ ਪਾਣੀ ਕਿੱਥੋਂ ਖਾਣਾ?
ਹਾਂਜੀ।
ਕੀ ਹਾਲ ਆ?
ਕੀ ਗੱਲ?
ਉਹ ਨਹੀਂ, ਮੈਂ ਉਸਤਾਦ ਕਹੀ ਜਾਂਦਾ, ਉਹ ਟੈਂਪੂ ਨਹੀਂ ਉਹਨਾਂ ਦਾ ਬੜਾ ਡਰ ਲੱਗਦਾ, ਸਹੀ ਗੱਲ ਸੱਚੀ। ਜੇ ਡਰ ਲੱਗਦਾ ਨਾ ਟੈਂਪੂਆਂ ਤੋਂ, ਮੋਰੇ ਉਹਦੇ ਤਿੰਨਾਂ ਪਹੀਆਂ ਵਾਲੇ ਨਹੀਂ ਜਿਹੜੇ ਬੈਟਰੀ
ਡਰ ਕਾਹਦਾ?
ਉਹ ਨਹੀਂ ਬੈਟਰੀ ਵਾਲਾ
ਵਾਲੇ, ਉਹ ਐਂ ਕਰਕੇ ਕਰਦੇ, ਮੈਂ ਹਾਏ ਵਾਹਿਗੁਰੂ ਵਿਚਾਰਾ।
ਬਾਈ, ਮੈਂ ਤੈਨੂੰ ਇੱਕ ਗੱਲ ਦੱਸਾਂ, ਜਿਹੜਾ ਬੈਟਰੀ ਵਾਲਾ ਟੈਂਪੂ ਆ ਨਾ, ਉਹ ਇਹੀ ਹੈਂਡੀਕੈਪ ਬੰਦੇ ਆ ਜਿਨ੍ਹਾਂ ਦਾ ਕੋਈ ਨਹੀਂ ਰੋਗ, ਬਜ਼ੁਰਗ ਬਜ਼ੁਰਗ ਤੇ ਮਤਲਬ ਜਿਹੜੇ ਮੁੰਡੇ
ਉਹਨਾਂ ਜ਼ਿਆਦਾ ਡਰ ਲੱਗਦਾ, ਹੋਰ ਨਹੀਂ। ਹਾਂ, ਉਹ ਤੋਂ ਡਰ ਲੱਗਦਾ।
ਭਲਵਾਨ ਕਹਿੰਦੇ ਗਾਲਾਂ ਕੱਢਦੇ।
ਉਹ ਗਾਲਾਂ ਕੱਢ ਤੈਨੂੰ ਪਤਾ ਗਾਲਾਂ ਕੱਢ ਕੇ ਮੈਂ ਲੈ ਬੈਠਾ ਹੀ ਕਰ ਗਿਆ ਸੀ।
ਬੀਏ ਬੀਏ ਪੜ੍ਹੇ ਮੁੰਡੇ ਜਿਹੜੇ ਉਹ ਯਾਰ ਉਹ ਚਲਾਉਂਦੇ ਆ।
ਉਹ ਅਸਲ ਨਾਲ ਲਾਗੇ ਲੈ ਬ੍ਰੇਕਾਂ ਮਾਰਦੇ ਉਹ ਪਾਣੇ ਆ।
ਬਾਕੀ ਆ ਤੇਰੀ ਗੱਡੀ ਹੈ ਨਾ ਜਿਹੜੀ, ਇਹ ਬੈਟਰੀਆਂ ਤੋਂ ਬਚਾ ਕੇ ਰੱਖੀ ਹੁਣ।
ਨਹੀਂ ਨਹੀਂ, ਉਹ ਤਾਂ ਬਚਾਉਣੀ।
ਉਹ ਲਾਗੇ ਲਾਉਂਦੇ ਨਾ ਜਦੋਂ ਉਹ ਬਿੱਲੇ ਕਿੱਦਾਂ।
ਕੋਚ ਸਾਹਿਬ, ਤੁਹਾਡੀ ਬਹੁਤ ਯਾਦ ਆ ਰਹੀ ਆ। I miss you really.
ਮੈਨੂੰ ਜ਼ਿਆਦਾ ਕੋਚ ਨੇ ਵੈਸੇ ਪੱਕੀ ਛੁੱਟੀ ਕਰਾ ਲੈਣੀ, ਵੇਖੋ ਤੇ ਹੀਲੇ ਹੋ ਗਏ ਆ।
ਤੇਰਾ ਭਲਾ ਏ
ਨਹੀਂ ਨਹੀਂ, ਮਖੌਲ ਨਹੀਂ ਆ।
ਕੋਚ ਸਾਹਿਬ। ਹਾਂਜੀ।
ਕੋਚ ਦੀ ਗੱਡੀ ਨਹੀਂ ਬੰਦ ਤੇ।
ਗੱਡੀ ਖਰਾਬ ਹੋਈ ਫਿਰ ਉਹ ਕੰਮ ਖਰਾਬ ਹੋਇਆ। ਕੋਈ ਤੇਰੀ ਬੜੀ ਯਾਦ ਆਉਂਦੀ ਅੱਜ। ਚਲੋ ਕੋਈ ਨਹੀਂ, ਜਿੱਥੇ ਵੀ ਉਹ ਖਿਆਲ ਰੱਖਿਓ ਹੁਣ।
ਯਾਦ ਕਿਹੜੀ ਚੀਜ਼ ਦੀ, ਯਾਦ ਕਿਹੜੀ ਚੀਜ਼ ਦੀ ਆਉਂਦੀ ਉਹ ਵੀ ਦੱਸ।
ਨਹੀਂ, ਇਹਨਾਂ ਦੀ ਆਉਂਦੀ ਆ।
ਹੈਂ
ਜਿੱਥੇ ਵੀ ਉਹਦੇ ਲਈ ਤੁਸੀਂ ਇਹ ਕਹੋਗੇ ਖਿਆਲ ਰੱਖੀ ਭਾ। ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ।
ਖਿਆਲ ਰੱਖੀ।
ਹੈਂ,
ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ। ਨਵੀਂ ਟੀਮ ਤਿਆਰ ਹੋਣ ਲੱਗੀ।
ਇਹ ਨਾ ਹੋਵੇ ਕਿਤੇ ਪੱਬਾ ਦੀ ਡਿਊਟੀ ਸਾਂਭ ਜੇ। ਗੱਡੀ ਅੱਡ ਤੋਂ ਨਵੀਂ ਆ ਗਈ ਹੈ, ਦੱਸਦਾ ਨਹੀਂ।
ਲੱਗਣ ਤੇ ਇਦਾਂ ਹੀ ਦਿਆ ਵਾ। ਹਾਂਜੀ,
ਗੱਡੀ ਅੱਡ ਤੋਂ ਨਵੀਂ ਆ ਗਈ ਹੈ।
ਤੁਹਾਨੂੰ ਪਤਾ ਬੰਦਾ ਵੀ ਆਪਣੇ ਵਿੱਚ ਬਹਿਣਾ ਹੋਣਾ।
ਕੋਚ ਸਾਹਿਬ ਇਹ ਨਾ ਹੋਵੇ ਕਿਤੇ ਬ੍ਰੇਕਾਂ ਹੀ ਮਾਰ ਜੇ।
ਹਾਂਜੀ।
ਤੇ ਕਹਿੰਦਾ
ਆਹੋ।
ਅੰਦਰੋਂ ਅੰਦਰੀ ਤੇ ਕਹਿ ਦੇਣਾ
ਉਦੋਂ ਕਹਿੰਦੇ ਪੱਬੇ ਨੇ ਕਿਹੜੇ ਮਗਰ ਬੰਦੇ ਬਿਠਾਉਣੇ ਆ, ਬੰਦੇ ਤੇਰੇ ਸਾਡੇ ਮਗਰ ਹੀ ਬਹਿਣੇ ਆ ਸਾਰੇ ਲੱਤ ਕੇ।
ਸਾਲ ਤੇਰਾ ਬਾਕੀ ਜਿੱਦਾਂ ਮਰਜ਼ੀ ਨਾ, ਅੱਜ ਕੁਛ ਨਾ ਕੁਛ ਤੇ ਮਨ ਚ ਆਉਂਦਾ।
ਹੈਂ,
ਕੋਈ ਨਹੀਂ ਸਾਹਿਬ, ਫਿਰ ਕੀ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਕਰ ਲੈਨੇ ਬੱਬੇ ਭਾਣਾ ਵੀ ਗੱਲ ਨਾ, ਗੱਡੀ ਦੋ ਦਿਨ ਵਾਂਢੇ ਘੱਲ ਦਿੰਨੇ ਆ ਬੱਬੇ ਭਾ ਦੀ। ਪਰ ਮੈਨੂੰ ਦੁੱਖ ਹੋਇਆ ਅੱਜ ਤੂੰ ਨਹੀਂ ਦਿਖਿਆ।
ਉਹ ਨਹੀਂ ਭਰਾਵਾ, ਮੈਂ ਤੇ ਫੋਨ ਲਾਇਆ ਸੀ, ਮੈਂ ਬੱਬੇ ਟਾਈਮ ਦੂਜਾ ਮੀਰਪੁਰੀਆ ਟਾਈਮ ਨਾਲ ਆ ਜੀ।
ਹਾਂਜੀ।
ਨਹੀਂ, ਮੈਂ ਕਿਹਾ ਗੁਰਦੇਵ ਨੂੰ ਕੀਤਾ ਸੀ ਫੋਨ, ਮੈਂ ਅੱਜ ਨਹੀਂ ਆਉਣਾ, ਮੈਂ ਨਾ ਗੱਡੀ ਦਾ ਸਮਾਨ ਜਿਹਾ ਦੇ ਆਵਾਂ ਤੇ ਮੁੜ ਕੇ ਛੁੱਟੀ ਤੇ ਚੱਲ ਜਾਣਾ ਉਹਨੇ ਇਹ।
ਅੱਛਾ ਜੀ। ਛੁੱਟੀ ਚਲ ਗਿਆ ਲੱਗਦਾ ਆਪ।
ਪਤਾ ਨਹੀਂ, ਮੈਂ ਕਿਹਾ ਵੀ ਕਿਤੇ ਉਦੋਂ ਕਰਾਉਂਦਾ ਕਰਾਉਂਦਾ ਤੇ ਤੂੰ ਨਾ ਚੱਲ ਜੀ ਛੁੱਟੀ ਤੇ।
ਮੈਂ ਤਾਂ ਛੁੱਟੀ ਆਪ ਛੁੱਟੀ ਤੇ ਹੋ ਗਿਆ ਪਾਤਸ਼ਾਹ। ਪਰ ਫਿਰ ਵੀ ਯਾਰਾ ਮਿਸ you.
ਗੱਡੀ ਦਿੱਤੀ ਨੂੰ ਤੇ ਮਹੀਨਾ ਹੋ ਗਿਆ ਅੱਗੇ, 20 ਦਿਨ ਹੋ ਗਏ ਆ ਕਿਸੇ ਦੀ ਗੱਡੀ ਲਿਆਉਂਦਿਆ।
ਹਾਂਜੀ। ਕਿਸੇ ਦੀ ਗੱਡੀ ਹੁੰਦਾ
ਆਹੋ, ਤੇ ਹੁਣ ਅੱਜ ਫੇਰ ਪਤਾ ਨਹੀਂ ਕੀ ਕਰ ਗਿਆ ਈ।
ਸਾਲ ਕਰੀਏ ਅਰਦਾਸ ਉਹਦੇ ਲਈ ਵੀ ਵੀ ਇਹਨੂੰ ਗੱਡੀ ਮਿਲੇ, ਮਾਂ ਸਸਤੀ ਗੱਡੀ ਮਿਲ ਜੇ ਵਧੀਆ।
ਕਾਹਦੀ ਗੱਡੀ ਮਿਲੇ ਤੇ ਮੋਟਰਸਾਈਕਲ ਲਿਆ ਤੇ ਗੱਡੀ ਲੈ ਲੈਂਦਾ। ਇੱਕ ਬੁਲਟ ਰੱਖਿਆ ਘਰੇ, ਬੁਲਟ, ਦੋ ਮੋਟਰਸਾਈਕਲ ਆ, ਇੱਕ ਜਿਹੜਾ ਸਮਾਨ ਧੋਇਆ।
ਅੱਛਾ ਜੀ। ਹਾਂਜੀ।
ਤੇ ਮੈਂ ਸਾਰਾ ਕੁਝ ਵੇਚ ਕੇ ਜਿਹਦੀ ਚੀਜ਼ ਤੋਂ ਤੂੰ ਕਰਦਾ ਗੱਡੀ ਲੈ ਵਧੀਆ ਨਵੀਂ ਗੱਡੀ ਤੇ ਰੋਜ਼ ਆਪਾਂ ਜਾਣਾ।
ਹਾਂਜੀ।
ਤੇ ਹੁਣ ਨਹੀਂ ਲੈਂਦਾ, ਹੁਣ ਕੀ ਉਹਨੂੰ ਕਹੀਏ ਫਿਰ? ਹੁਣ ਦੱਸ ਹੁਣ ਕੀ ਕਰੀਏ ਫਿਰ?
ਹਾਂਜੀ, ਇਹ ਗੱਲ
ਮੈਂ ਇੱਕ ਚੀਜ਼ ਨਵੀਂ ਲੈ ਲਾ।
ਨਹੀਂ ਤੇ ਬੁਲਟ ਮਗਰ ਪਵਾ ਦਈਏ ਉਹੜਾ ਰੇੜਾ ਆ ਹਨਾ ਉਸਤਾਦ? ਉਸਤਾਦ ਨੂੰ ਚਲਾਇਆ ਕਰਨ ਗਈ ਮਗਰ ਆ ਕਰਾਂਗੇ ਬੈਠੇ ਨਾਲ ਦਿੰਦਾ ਭਾ।
ਨਹੀਂ, ਲੈਣੀ ਕਹਿੰਦਾ ਨਵੀਂ।
ਖਾਨੀ ਸਲਾਹ ਭਾਜੀ।
ਨਵੀਂ ਕਹਿੰਦਾ ਲੈਣੀ ਹੈ।
ਚਲੋ ਸ਼ੁਕਰ ਮਹਾਰਾਜ ਦਾ।
ਕੀ ਤਾਂ ਲੈ ਲਈ ਲਵੇ। ਭਰਾਵਾ ਤੂੰ ਸਿਆਪੇ ਨੂੰ ਫੜਿਆ, ਗੱਡੀ ਲੈ ਤੇ ਜਿੱਦਾਂ ਮਰਜ਼ੀ ਘੱਟਾ ਸੁੱਟੋ ਵਿੱਚ ਇਹਦੇ। ਇਹ ਕੀ ਕਰਦਾ ਏ? ਇਹਨਾਂ ਪੈਰਾਂ ਨੇ ਦਵਾਈ ਆ, ਰੱਖੋ ਉੱਤੇ ਇਹਦੇ। ਹੈਂ? ਕੱਲੀ ਕਹਿੰਦੇ ਟਰੈਕਟਰ ਬੜਾ ਵਧੀਆ ਬਣਾਇਆ ਤੂੰ।
ਹਾਂਜੀ ਭਾਜੀ।
ਝੂਟਾ ਲਈਏ ਫਿਰ ਉੱਤੇ ਕਿਤੇ ਗਰਾਊਂਡ ਤੇ ਵਾਹ ਕੇ ਜਾਇਆ ਕਰ ਫਿਰ। ਆਪਾਂ ਹੁਣ ਨਾ ਮੈਂ ਤਿਆਰੀ ਕਰਦਾ ਫਿਰਦਾ ਹੁਣ, ਤੜਕੇ ਮੈਂ ਤੁਹਾਡੀ ਗੇਮ ਲਵਾਇਆ ਕਰਨੀ ਆ ਦੂਜੀ ਬਾਸਕਟਬਾਲ ਦੀ। ਹੈਂਡਬਾਲ, ਹੈਂਡਬਾਲ, ਬਾਸਕਟਬਾਲ ਨਹੀਂ। ਇੱਕ ਬੰਨੇ ਇਹਨੂੰ ਕਰਿਆ ਕਰਨਾ ਟੇਂਡੀ ਨੂੰ, ਇੱਕ ਬੰਨੇ ਮੈਂ। ਫੇਰ ਚੱਲਿਆ ਕਰੂ ਕੰਮ। ਵੇਂਹਦਾ ਰਹੀਂ ਬਣਦਾ ਕੀ ਫਿਰ।
ਜਿਹੜੇ ਨੇ ਘੋੜੇ ਭਾਫਾਂ ਨਿਕਲਦੀਆਂ। ਬੇਗਮ ਵੇਖੇ ਮੁੜ ਕੇ ਤਾਂ ਐਂ ਮੁੜਕ ਮੁੜਕ ਕੀਤੀਆਂ ਸਾਰੀਆਂ।
ਕੀ ਗੱਲ, ਗਲਤੀ ਹੋ ਗਈ, ਚੀਕ ਨਹੀਂ ਮਾਰਨੀ। ਕੋਈ ਨਹੀਂ ਹੁੰਦਾ। ਵੇਖ ਲਾ। ਜਾਣਾ ਆਪਣੇ। ਕਰਦੇ ਨਾ। ਸਹੀ ਕਿਰਪਾ ਕੀਤੀ ਐ। ਇਹ ਸਾਧੂ ਸੰਤ ਬੈਠੇ ਇੱਧਰ।
ਮਾਸੀ, ਮਾਸੀ।
ਪਤਾ ਲੱਗ ਜੂ।
ਲੈ ਬਾਟੀਆਂ ਜੋ।
ਮਾਮਾ ਮੇਰਾ ਅਮਰੀਕਾ ਵਾ ਤੇ।
ਉਹ ਅਮਰੀਕੇ ਦੇ ਭਤੀਜੇ ਆ।
ਮਾਮਾ ਮੇਰਾ ਅਮਰੀਕਾ।
ਜਿਹੜੇ ਅਮਰੀਕਾ ਵਾਲੇ ਉਹ ਵੀ ਬੜੇ ਰੋਂਦੇ।
ਓਏ ਇਹਦਾ ਮਾਮੇ ਦਾ ਨਾਂ ਅਮਰੀਕਾ ਵੈਸੇ ਹੀ, ਨਾਰਮਲ ਨਾਂ ਅਮਰੀਕਾ ਵਾ।
ਭਰਾਵਾ।
ਟਰੰਪ ਨੇ ਬੜਾ ਕੰਮ ਕੱਸਿਆ ਹੋਣਾ ਉੱਧਰ।
ਹਾਂਜੀ।
ਆਪਾਂ ਸਾਰੇ ਪਲੇਅਰ ਅਰਦਾਸ ਬੇਨਤੀ ਕਰੀਏ ਉਹਨਾਂ ਦੇ ਤੰਦਰੁਸਤੀ ਰਵੇ, ਉਹਨਾਂ ਦੇ ਬਾਹਰਲੇ ਦੇ ਸਿਰ ਤੇ ਕਬੱਡੀ ਜੇ ਤੇ ਨਹੀਂ।
ਜਿਹੜਾ ਇੰਨੇ ਇਕੱਠ ਚ ਚੱਲਣ ਦਾ ਨਾ ਕੰਮ।
ਨਹੀਂ, ਨਹੀਂ, ਜਿਹੜਾ ਅਸਲ 'ਚ ਜਿਹੜੇ ਅਮਰੀਕਾ ਵਾਲੇ ਆ ਨਾ, ਜਿਹੜੇ ਬੰਦੇ ਜਿਹੜੇ ਸਾਰੇ ਰਹਿੰਦੇ ਆ, ਜਿਹੜਾ ਇੱਧਰ ਕੋਈ ਵੀ ਅਬੀ ਨਬੀ ਹੁੰਦੀ ਆ, ਜਿਸ ਤਰ੍ਹਾਂ ਹੁਣ ਮੰਨ ਲਓ ਹੜ੍ਹ ਆ ਗਏ ਜਾਂ ਉਦਾਂ ਕੋਈ ਅਬੀ ਨਬੀ ਆਉਂਦੀ ਆ, ਜਿੰਨੇ ਉਹ ਬੰਦੇ ਬਾਹਰਲੇ NRI ਖੜਦੇ ਆ ਨਾ, ਕੋਈ ਵੀ ਨਹੀਂ ਖੜਦਾ ਨਾ।
ਸਾਰੇ ਆ ਇਹਨਾਂ ਦੇ ਜਿੰਨੇ ਵੀ ਬੰਦੇ ਆ ਨਾ।
ਮੈਂ ਤਾਂ ਕਹਿੰਦਾ ਸਾਰਿਆਂ ਨੂੰ ਅਰਦਾਸ ਬੇਨਤੀ ਪਿੰਡੋ ਪਿੰਡੀ ਕਰਾਉਣੀ ਚਾਹੀਦੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਰੱਖੀਂ ਉਹਨਾਂ ਤੇ। ਆਪਾਂ ਤੇ ਪਲੇਅਰ, ਖਾਸ ਕਰਕੇ ਪਲੇਅਰਾਂ ਨੂੰ ਤੇ ਕਰਾਉਣੀ ਚਾਹੀਦੀ ਹੈ ਨਾ ਅਰਦਾਸ ਕਿ ਬਾਹਰਲਿਆਂ ਦੇ ਮਿਹਰ ਭਰਿਆ ਹੱਥ ਰੱਖੋ, ਇਹਨਾਂ ਦੇ ਸਿਰ ਤੇ ਕੱਪ ਹੁੰਦੇ ਆ, ਹੋਰ ਭੈਣ ਚੋ ਪੈਲੀਆਂ ਦੇ ਸਿਰ ਤੇ ਥੋੜ੍ਹੀ। ਜ਼ਿਮੀਂਦਾਰਾਂ ਤੇ ਮਸਾਂ ਆਪਦਾ ਡੰਗ ਹੀ ਸਾਰਦਾ ਤੇ ਜਵਾਕਾਂ ਨੂੰ ਪੜ੍ਹਾਉਂਦਾ।
ਜ਼ਿਮੀਂਦਾਰੇ ਤੋਂ ਥੋੜੀ ਗੱਲ ਦਾ ਚੱਲਣਾ।
ਮੈਚ ਕਰਾਉਣੀ ਉਹ ਸਾਈ ਕਿਤੇ ਕਿੰਨੀ ਕੁ ਹੁੰਦੀ ਸੀ, ਉਹ 30,000 35,000, ਉਹਨਾਂ ਕਰਕੇ ਜਿਹੜਾ ਬਾਹਰ NRI ਬੰਦੇ ਗਏ, ਉਹਨਾਂ ਕਰਕੇ ਵਧੀਆ ਸਾਈਆਂ ਰੇਟ ਵਧੀਆ ਪਲੇਅਰਾਂ ਦਾ ਸਭ ਕੁਝ ਹੋਇਆ।
ਨਹੀਂ ਨਹੀਂ, ਮੈਂ ਤੇ ਉਹੀ ਕਹਿੰਦਾ, ਜੇ ਆਪਾਂ ਆਪਣਾ ਜ਼ਿਮੀਂਦਾਰਾ, ਜ਼ਿਮੀਂਦਾਰੇ ਚੋਂ ਤੇ ਮਹਾ ਹੱਕ ਹੀ ਪੂਰਾ ਹੁੰਦਾ, ਉਹ ਦਵਾਈਆਂ ਦੇ ਕੱਟੇ ਗਏ ਜਾਂ ਜਵਾਕ ਪੜ੍ਹਾ ਲਏ, ਉਹ ਥੱਲਾ ਹੀ ਥੱਲੇ ਆ ਜਾਂਦਾ ਬਸ। ਤੇ ਜੇ ਆਪਾਂ ਵੇਖੀਏ ਕਬੱਡੀ, ਕਬੱਡੀ ਦਾ ਮਨਿਆਰ ਜੇ ਉੱਚਾ ਗਿਆ ਤੇ ਉਹ NRI ਭਰਾਵਾਂ ਕਰਕੇ ਗਿਆ। ਹਾਂ, ਤੇ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਰੱਖੇ ਉਹਨਾਂ ਤੇ।
ਸਹੁੰ ਹੀ ਤੈਨੂੰ ਮਾਂ ਪਿਓ ਦੀ, ਤੇਰੇ ਪਹਿਲੇ ਪਾਪੇ ਦੀ। ਗੁੱਸਾ ਨਹੀਂ ਕੀਤਾ ਇਹ?
ਬੜੇ ਜਲੇਬ ਜਲੂਬ ਆਏ ਅੱਜ। ਭਲਵਾਨ ਜੀ, ਪੱਬਿਆ ਆਓ ਖਾਓ।
ਮੈਂ ਜਾ ਤੂੰ ਛੇਤੀ ਹੋਣਾ।
ਕੀ ਬਣੂ ਇਹਨਾਂ ਦਾ ਅੱਜ?
ਮੈਂ ਵੀ ਇਦਾਂ ਯਾਰ।
ਅੱਜ ਕੋਚ ਸਾਹਿਬ ਤੇ ਪਹੁੰਚੇ ਨਹੀਂ ਆ ਤੇ ਅੱਜ ਜ਼ਿੰਮੇਵਾਰੀ ਕੌਣ ਚੁੱਕੂ ਦੱਸੋ ਵੀ?
ਕਾਹਦੀ?
ਹਾਂ, ਪਕੌੜਿਆਂ ਦੀ, ਜਲੇਬਾਂ ਦੀ। ਅੱਜ ਮੈਨੂੰ ਕਿੱਧਰ ਨੂੰ ਜਾਂਦੇ ਜਾਪਦੇ ਆ?
ਅੱਜ
ਅੱਜ ਚੋਹਲਾ ਸਾਹਿਬ ਨੂੰ ਜਾਂਦੇ ਲੱਗਦੇ, ਕੜੀ ਬਣੂਗੀ ਉਧਰ।
ਖੋਲ ਓਏ।
ਚੋਹਲਾ ਸਾਹਿਬ ਨੂੰ।
ਇੱਥੇ ਮੈਨੂੰ ਦਿਖਣ ਡਿਆ, ਸਾਡਾ ਕੋਚ ਸਾਹਿਬ ਦਿਖ ਰਹੇ ਆ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਪੱਬੇ ਦੀ ਗੱਡੀ 'ਚ ਰੱਖੋ, ਜਾਂਦੇ ਅਸੀਂ ਮੀਤਪੁਰੀ ਵੱਲ ਲਾ ਜਾਂਗੇ। ਉਹ ਭਲਾ ਕੀ ਕਰਦਾ ਹੁੰਦਾ, ਉਹ ਆਪ ਥੋੜੀ ਖਾਂਦਾ। ਕੋਈ ਕੰਮ ਵਾਲੀ ਆ ਗਈ ਘਰੇ, ਉਹਨੂੰ ਇੰਨੇ ਕੁ ਪਾਤੇ, ਕੋਈ ਹੋਰ ਆ ਗਿਆ, ਉਹਨੂੰ ਇੰਨੇ ਕੁ ਪਾਤੇ, ਹੱਥਾਂ ਨਾਲ ਵੀ ਉਹਨੂੰ ਦੱਸਣਾ ਹੁੰਦਾ। ਇੰਨੇ ਕੁ ਹੋਰ ਕੋਈ ਆ ਗਿਆ, ਉਹਨੂੰ ਪਾਤੇ, ਇੰਨੇ ਕੁ ਹੋਰ ਪਾਤੇ, ਜਿਹੜੇ ਇੰਨੇ ਬਚੇ, ਇੰਨੇ ਬਚੇ ਉਹ ਘਰੇ ਰੱਖ ਲਏ। ਇੰਨੇ ਤੇ ਹੈਗੇ ਆ ਜਿਹੜੇ ਐ ਕਰਦਾ, ਉਹ ਦਿੱਤੇ ਥੋੜੀ ਕਿਸੇ ਨੂੰ, ਉਹ ਐ ਹੀ ਆ, ਕੱਲਾ ਖਾਲੀ ਆ ਬੁੱਕ। ਇੰਨੇ ਬਚੇ ਉਹ ਘਰੇ ਰੱਖ ਲਏ।
ਸਤਿ ਸ਼੍ਰੀ ਅਕਾਲ ਵੀਰ ਜੀ। ਕੱਲੇ ਸਤਿ ਸ਼੍ਰੀ ਅਕਾਲ।
ਗਲਾਲੀਪੁਰੀਆ ਸ਼ਬਾਜਪੁਰ ਦੇ ਇਲਾਕੇ ਦਾ ਕਬੱਡੀ ਪਾ ਰਿਹਾ। ਪੱਬੇ ਦਾ ਜੱਫਾ ਵੀ ਜਿਹੜਾ 500 ਦਾ ਹੋਣਾ ਹੈ। ਗੁਰਭੇਜ ਸਿੰਘ ਜੀ ਸਾਡੇ ਟੋਨੀ ਹੁਣੀ ਆਖਦੇ ਆ, ਬਲਰਾਜ ਸਿੰਘ ਜੀ, ਪਰ ਗੋਪੀ, ਗੋਪੀ ਆਹ ਵੱਡਾ ਮੱਲ ਕਬੱਡੀ ਦਾ ਕੁਛ ਖੇਡਦਾ। ਦੁਨੀਆ ਦਾ ਮਹਿੰਗੇ ਮੁੱਲ ਦਾ ਕਬੱਡੀ ਖਿਡਾਰੀ। 2000 ਦੀਆਂ ਯੋਧਵੀਰ ਸਿੰਘਾਪੁਰੀਏ ਵੱਲੋਂ ਦੋ ਕਬੱਡੀਆਂ ਹੋਣਗੀਆਂ। ਪਹਿਲੀ ਰੇਡ ਪਾ ਰਹੀ ਹੈ, ਜਿੰਨੇ ਜਿੰਨੇ ਨੇ ਨਜ਼ਾਰਾ ਲੈਣਾ ਤਾੜੀਆਂ ਮਾਰ ਦਿਓ ਜ਼ੋਰਦਾਰ।
ਇਹ ਤਾੜੀਆਂ ਮਾਰ ਦੋ। ਸ਼ਰਨ ਗੋਪੀ ਦਾ 500 ਦਾ ਜੱਫਾ ਤੇ ਏਕਮ ਦਾ ਤੇਰੇ ਕੋਲ ਕਿਉਂ ਡਿਆ? ਉਹ ਮੇਰਾ ਭਰਾ ਦੱਸ ਦੇ ਏਕਮ ਦੇ ਕਿੰਨੇ ਲੱਗੇ ਆ।
ਇਧਰਲੀ ਸਾਈਡ ਭੀਮ ਕਬੱਡੀ ਪਾ ਰਿਹਾ। ਗੋਪੀ ਛੇੜ ਲਿਆ, ਗੋਪੀ ਛੇੜ ਲਿਆ, ਗੋਪੀ ਛੇੜ ਲਿਆ। ਬਘੇਲੇ ਦੇ ਚੇਲੇ ਨੇ ਨੰਬਰ ਜੋੜੇਗਾ ਕਿ ਨਹੀਂ? ਏ ਕਬੱਡੀ, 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 ਇੱਥੇ ਰੱਖ ਬਈ, ਉਮਰ ਛੋਟੀ, ਤਜਰਬਾ। ਇਸੇ ਇਲਾਕੇ ਵਿੱਚ ਮਹਾਂਪੁਰਸ਼ ਬਾਬਾ ਹੀਰਾ ਸਿੰਘ ਜੀ ਤੁਹਾਡੇ ਇਲਾਕੇ ਦੇ ਨਾਲ
ਬਾਈ ਵਰਿੰਦਰ, ਇੱਕੋ ਮਿੰਟ ਤੋਂ ਮਾਫੀ ਚਾਹੁੰਦੇ ਆ। Gopi Frandipuria ਦਾ ਜੱਫਾ। ਲਾਲੀ ਸਾਡਾ ਭਰਾ ਨੇ ਯੂਕੇ ਇੰਗਲੈਂਡ ਵਾਲਾ, ਉਹ ਕਹਿੰਦਾ 1000 ਦਾ ਕਰ ਦਿਓ। ਚੱਲ ਵੀ ਗੋਪੀ, ਪਾ ਹੱਥ ਪੱਕੇ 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 ਪੱਕੇ।
1000, ਬੱਲੇ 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 ਬੱਲੇ। 500 ਇੱਕ ਵੀਰ ਨੇ ਅਮਰੀਕਾ ਤੋਂ ਲਾਇਆ, ਸਾਡੇ ਸੁਖਵੀਰ ਭਰਾ ਨੇ, ਤੇ ਨਾਲ ਪ੍ਰਗਟ ਸਿੰਘ ਹੁਣੀ ਕੈਨੇਡਾ ਤੋਂ ਮਾਣ ਵਧਾਉਣਗੇ। ਪਰ ਪੁਆਇੰਟ ਇਸ ਲਈ ਰੇਡਰ ਨੇ ਜੋੜ 2000 ਦੀ ਕਹਿੰਦੇ ਅੰਬੇ ਦੀ ਯੋਧਵੀਰ ਸਿੰਘਾਪੁਰੀਏ ਭਰਾ ਵੱਲੋਂ ਲਾਸਟ ਕਬੱਡੀ, ਯਾਨੀ ਕਿ ਦੂਸਰੀ ਕਬੱਡੀ ਪੈ ਰਹੀ ਹੈ। ਤਾੜੀਆਂ ਮਾਰ ਦਿਓ ਜ਼ੋਰਦਾਰ।
ਇਹ ਤਾੜੀਆਂ ਮਾਰ ਦਿਓ। ਗੋਪੀ 1000 ਇੱਧਰ ਭਰਾ ਕਹਿੰਦੇ ਅੰਬੇ ਨੂੰ ਜੱਫਾ ਲਾਉਂਦਾ ਸਪੈਸ਼ਲ। ਇਹ ਟੱਕਰ ਟੱਕਰ ਟੱਕਰ, ਭਿੜ ਗਏ, ਭਿੜ ਗਏ, ਭਿੜ ਗਏ।
ਆ ਸਿੱਖ ਸਰਦਾਰ ਸਪੋਰਟਸਮੈਨ ਹੋਣ ਦੇ ਨਾਤੇ ਇਮਾਨਦਾਰੀ। ਸੋ ਬਾਜੂ ਨੇ ਕਹਿੰਦੇ ਆਖਿਆ ਪੁਆਇੰਟ ਇਸ ਵੇਲੇ ਗੋਪੀ ਹੁਣਾਂ ਦੀ ਟੀਮ ਦੇ ਖਾਤੇ ਜੁੜਿਆ। ਆਕਾਸ਼ ਸਾਡਾ ਢਿੱਲੋਂ ਸਪੇਨ ਤੋਂ ਆਖਦਾ ਬਈ 1000 ਹੋਣਾ। ਇਧਰਲੀ ਸਾਈਡ ਬੱਬੇ ਹੁਣੀ, ਬੰਦੇ ਹੁਣੀ ਦੁਬਈ ਤੋਂ ਆਖਦੇ ਆ 500, ਤੇ ਕਹਿੰਦੇ ਸੁਖਵੀਰ ਅਮਰੀਕਾ ਵੱਲੋਂ ਵੀ 500 ਲੱਗਾ। ਆਹ ਸਾਹਮਣੇ ਵੇਖਾਂਗੇ।
5000, 5000, 5000, 5000 ਪਰ ਨੰਬਰ ਰੇਡਰ।
ਨਹੀਂ ਸੱਜਣ ਨੇ, ਸਾਰਿਆਂ ਦਾ ਧੰਨਵਾਦ ਹੈ। ਆਹ ਆਕਾਸ਼ ਸਪੇਨ ਵੱਲੋਂ 1000, ਜੇਕਰ ਏਕਮ ਜੱਫਾ ਲਾਵੇਗਾ। ਅੰਬੇ ਦੀ ਰੇਡ, ਅੱਜ ਦੇ ਮੇਲੇ ਦੀ ਲਾਸਟ ਕਬੱਡੀ। ਗੋਪੀ ਕੋਸ਼ਿਸ਼ ਕਰ।
ਬਾਹਾਂ ਇੱਥੇ ਕਰ ਦੇ, ਸਿੱਧੀਆਂ ਕਰ ਉਹਦੇ ਗਾੜੀ ਇੱਥੇ। ਇੱਥੋਂ ਬੰਦਾ ਕਿੱਥੇ ਡੱਕ ਦੇਣਾ, ਤੂੰ ਇੱਥੇ ਡੱਕ ਦੇਣਾ। ਇੱਥੇ ਖਲੋ ਜਾ। ਸਰੀਆ ਬਾਹਾਂ ਕਰ ਦੇ, ਇੱਥੇ ਡੱਕ ਦੇ।
ਵੇਖੀ, ਮੈਂ ਇੱਕ ਰੇਡਰ ਵੇਖਿਆ ਆ, ਰੱਖ ਲਿਆ ਨਾ।
ਟਾਈਟ ਹੋਏ ਨਾ, ਕੱਲੀ ਪਈ, ਲੰਮੇ ਪਈ, ਉੱਥੇ ਥੱਲੇ ਪੈ, ਪੁੱਠੀ ਪਾ ਇਹਨੂੰ। ਆ ਮਾੜਾ ਜਿਹਾ ਪਿਛਲੇ ਬੰਨੇ ਲੰਮੇ ਪੈ ਜਾ ਨਾ, ਲੰਮੇ ਪੈ ਜਾ, ਥੱਲੇ ਲੰਮੇ ਪੈ ਜਾ, ਲੰਮੇ ਪੈ ਜਾ, ਪਰਾਂ ਪਰਾਂ ਪੈ ਜਾ ਲੰਮੇ। ਆ ਪੈ ਜਾ, ਪੁੱਠੀ ਪਾ ਲਾ, ਪੁੱਠੀ ਪਾ ਲਾ ਨਾ, ਏਦਾਂ ਪੈ ਜਾ। ਹਾਂ, ਫੜ ਲਾ, ਫੜ ਲਾ। ਨਾ, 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 ਤੂੰ ਏਦਾਂ ਹੀ ਰਹਿ। ਹੱਥ ਕੱਲਾ ਫੜ। ਇੱਥੇ ਪੁੱਠੀ ਪਾ ਲਾ ਨਾ, ਪੁੱਠੀ ਪਾ ਲਾ। ਏਦਾਂ ਪਾਈ ਨਾ, ਏਦਾਂ ਪਾਈ। ਆਹ ਗੋਡਾ ਇਹਦੇ ਉੱਤੇ ਰੱਖ, ਰੱਖ ਲਾ। ਹਾਂ, ਜਦੋਂ ਉਹਨੇ ਤਾਂਹ ਨੂੰ ਮਰੋੜ, ਤਾਂਹ ਚੁੱਕ ਲੱਤ, ਆਹ ਚੱਕਣੀ ਆ, ਆਹ ਇੱਧਰ ਨੂੰ ਕੱਢ। ਆਹ ਲੱਤ ਨਾ ਇੱਧਰ, ਇੱਥੋਂ ਥੱਲੇ, ਥੱਲੇ ਇੱਥੋਂ ਫੜ ਲਾ ਇਹਨੂੰ। ਥੱਲੇ ਫੜ ਲਾ। ਆਹ ਇੱਧਰ ਨੂੰ ਕਰਨੀ ਨਾ, ਇੱਧਰ ਨੂੰ ਕਰ ਦੇ। ਉਹਨੇ ਐ ਮੋਢੇ ਨਾਲ ਲਾਇਆ ਸੀ, ਐ ਮੋਢੇ ਨਾਲ ਲਾਇਆ, ਫਿਰ ਇੱਧਰ ਨੂੰ ਕਰ ਦੇ ਤੇ ਪੰਪ ਮਾਰ, ਬਾਹਰ ਆ ਜਾ। ਉਹਨੂੰ ਕੀ ਦਿਮਾਗ, ਉਹ ਤਾਂ ਤੁਸੀਂ ਭਲਾ ਕੀ ਕਰਦੇ ਹੋ? ਤੁਹਾਡੇ ਦਿਮਾਗ 'ਚ ਇਹ ਹੁੰਦਾ ਕਿ ਨੰਬਰ ਲੈ ਜਾਈਏ। ਨੰਬਰ ਦਾ ਨਹੀਂ ਚੱਕਰ ਹੁੰਦਾ ਕੋਈ। ਰਿਲੈਕਸ ਦਿਮਾਗ ਕਰਦੇ। ਹਾਂ, ਫੜਿਆ ਗਿਆ, ਫੜ ਲਿਆ, ਫੜ ਲਿਆ, ਬਸ ਠੀਕ ਆ, ਓਕੇ। ਉਹਨੂੰ ਵੇਖ ਵੀ ਹੁਣ ਮੈਂ ਛੁੱਟ ਕਿੱਦਾਂ ਸਕਦਾ। ਉਹ ਥੱਲੇ, ਪਹਿਲੋਂ ਜਦੋਂ ਜਾਫੀ ਇਦਾਂ ਡਿੱਗਦਾ ਨਾ, ਜਾਫੀ ਇਦਾਂ ਕੀਤਾ, ਜਾਫੀ ਨੇ ਲੱਤਾਂ ਸਿੱਧੀਆਂ ਕਰਨੀਆਂ, ਕਿਉਂਕਿ ਉਹ ਇਕੱਠੀਆਂ ਕਰੂਗਾ ਤੇ ਨਿਕਲ ਜੂਗਾ। ਉਹਨੂੰ ਕੀ ਕਰਨਾ, ਉਹਦੇ ਆਹ ਪੱਟ ਆ ਜਿਹੜਾ ਹਿੱਕ ਤੇ ਰੱਖ ਦੇਣਾ, ਹਿੱਕ ਤੇ ਛਾਤੀ ਤੇ ਰੱਖ ਦੇ, ਛਾਤੀ ਤੇ ਥੋੜਾ ਜਿਹਾ ਨਾਲੇ ਪਾ ਭਾਰ।